ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਆਪਣੇ ਚੈਨਲ Punjabi Vloggar Simar ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਤਾਂ ਦੋਸਤੋ, ਵੱਜ ਰਹੇ ਨੇ ਸਵੇਰ ਦੇ 10 ਤੇ ਮੈਂ ਸਾਰਾ ਸਮਾਨ ਮੀਨਸ ਜਿਹੜਾ ਪ੍ਰੋਗਰਾਮ ਦਾ ਕੱਢਿਆ ਸੀਗਾ ਪਹਿਲਾਂ, ਬੈੱਡ ਬੁੱਡ ਸਾਰੇ ਖਾਲੀ ਕੀਤੇ ਸੀਗੇ ਤੇ ਹੁਣ ਉਹ ਬੈੱਡਾਂ ਵਿੱਚ ਅਸੀਂ ਪਾਉਣ ਲੱਗੇ ਹਾਂ ਸਮਾਨ ਸਾਰਾ, ਕਿਉਂਕਿ ਬਹੁਤ ਜ਼ਿਆਦਾ ਖਿਲ ਖਲਾਰਾ ਹੋ ਜਾਂਦਾ। ਹਫਤਾ ਪਹਿਲਾਂ ਤੋਂ ਤਿਆਰੀਆਂ ਸ਼ੁਰੂ ਹੋ ਗਈਆਂ ਸੀਗੀਆਂ ਤੇ ਹਫਤਾ ਬਾਅਦ ਵਿੱਚ ਹੀ ਚੱਲਦੀਆਂ ਸਾਰੀਆਂ। ਤੇ ਚਾਦਰਾਂ ਵਗੈਰਾ ਤਾਂ ਮੈਂ ਸਾਰੀਆਂ ਕੱਲ ਧੋਤੀਆਂ, ਕੱਲ ਹੋਲੀ ਸੀਗੀ ਤਾਂ ਫਿਰ ਉਹਦੇ ਕਰਕੇ ਫਿਰ ਮੈਂ ਕੱਲ ਸਾਰੇ ਚਾਦਰਾਂ ਧੋਣੇ ਦਾ ਕੰਮ ਨਿਬੇੜਤਾ। ਤੇ ਫਿਰ ਅੱਜ ਜਿਹੜਾ ਸਮਾਨ ਬੈੱਡ ਵਿੱਚੋਂ ਕੱਢਿਆ ਸੀ ਨਾ, ਉਹ ਸਾਰਾ ਪਾਤਾ, ਕਿਉਂਕਿ ਪੇਟੀ ਉੱਪਰ ਰੱਖਿਆ ਸੀਗਾ ਇੱਧਰ ਸਾਰਾ ਸਮਾਨ, ਤਾਂ ਉਹ ਸਾਰਾ ਹੁਣ ਫਿਰ ਬਾਹਰ ਵਾਲੇ ਬੈੱਡ ਵਿੱਚ ਪਾਵਾਂਗੇ ਅਸੀਂ। ਤਾਂ ਸਾਰਾ ਬੱਚਿਆਂ ਨੇ ਦੇਖੋ ਇੱਧਰ ਲਗਾਇਆ ਵਾ ਢੇਰ, ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ ਇੱਧਰ ਕਿਸ ਤਰ੍ਹਾਂ ਸਾਰਾ ਢੇਰ ਸਾਰੀਆਂ ਚਾਦਰਾਂ ਦਾ ਇਹ ਜਾਏਗਾ ਇਸ ਬੈੱਡ ਵਿੱਚ ਸਾਰਾ। ਹੁਣ ਇਹ ਸਮੇਟਣਾ ਸਮਾਨ, ਫਿਰ ਉਹਦੇ ਵਿੱਚ ਤੁਹਾਨੂੰ ਬਾਅਦ ਵਿੱਚ ਮਿਲਦੇ ਆ। ਤੇ ਵੀਡੀਓ ਤੁਹਾਨੂੰ ਪਸੰਦ ਆਏ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ Punjabi Vloggar Simar ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਜੀ। ਤਾਂ ਚਲੋ ਜੀ, ਹੁਣ ਅਸੀਂ ਪਹਿਲਾਂ ਸਾਰਾ ਸਮਾਨ ਪਾ ਲਈਏ, ਫਿਰ ਤੁਹਾਨੂੰ ਅਸੀਂ ਥੋੜੀ ਦੇਰ 'ਚ ਮਿਲਦੇ ਹਾਂ।
ਤਾਂ ਇੱਥੇ ਜੀ ਕੱਪੜੇ ਜਿਹੜੇ ਮੈਂ ਬਾਹਰ ਕੱਢੇ ਸੀਗੇ ਸਾਰੇ ਪ੍ਰੋਗਰਾਮ ਵਾਸਤੇ, ਫਿਰ ਉਹ ਸਾਰੇ ਧੋਤੇ ਸੀਗੇ, ਤਾਂ ਉਹਨੂੰ ਬੈੱਡ ਵਿੱਚ ਕਰ ਰਹੀ ਹਾਂ ਸੈੱਟ, ਕਿਉਂਕਿ ਇਹ ਵਾਲੇ ਕੱਪੜੇ ਵੀ ਬਹੁਤ ਜ਼ਿਆਦਾ ਖਲਾਰਾ ਹੋ ਜਾਂਦਾ ਪ੍ਰੋਗਰਾਮ ਦੇ ਬਾਅਦ ਵਿੱਚ। ਫਿਰ ਸਾਰੇ ਮੈਨੇ ਬੈੱਡ ਸ਼ੀਟਸ ਵਗੈਰਾ ਜਿਹੜੀਆਂ ਧੋਣੇ ਵਾਲੀਆਂ ਸੀਗੀਆਂ ਉਹ ਧੋਤੀਆਂ, ਜਿਹੜੀਆਂ ਨੀਚੇ ਵਿਛਾਈਆਂ ਸੀਗੀਆਂ, ਤੇ ਬਾਕੀ ਕੱਪੜੇ ਜਿਹੜੇ ਬੈੱਡ ਜਿੱਦਾਂ ਖਾਲੀ ਕੀਤੇ ਸੀ, ਫਿਰ ਉਹ ਫਿਰ ਇਸੇ ਤਰ੍ਹਾਂ ਬੈੱਡ ਵਿੱਚ ਸਾਰੇ ਸੈੱਟ ਕਰ ਦਿੰਦੀ ਹਾਂ। ਪਹਿਲਾਂ ਮੈਂ ਸਰਦੀਆਂ ਵਾਲੇ ਕੱਪੜੇ ਸਭ ਤੋਂ ਨੀਚੇ ਰੱਖਦੀ ਹਾਂ ਬੈੱਡ ਸ਼ੀਟਸ, ਕਿਉਂਕਿ ਇਹਨਾਂ ਦੀ ਤਾਂ ਹੁਣ ਲੋੜ ਪਏਗੀ ਨਹੀਂ 5-6 ਮਹੀਨੇ ਤੱਕ, ਤਾਂ ਫਿਰ ਇੱਕ ਸਾਈਡ 'ਤੇ ਪਏ ਰਹਿਣਗੇ। ਫਿਰ ਇਹਦੇ ਉੱਪਰ ਮੈਂ ਰੱਖ ਦਿੰਦੀ ਹਾਂ ਗਰਮੀਆਂ ਵਾਲੀਆਂ ਬੈੱਡ ਸ਼ੀਟਸ, ਜਿਨ੍ਹਾਂ ਦੀ ਮਤਲਬ ਲੋੜ ਥੋੜ੍ਹੇ ਜਿਹੇ ਦਿਨ, ਥੋੜ੍ਹੇ ਜਿਹੇ ਦਿਨ ਬਾਅਦ ਵਿੱਚ ਪੈਂਦੀ ਰਹਿੰਦੀ ਹੈ। ਤਾਂ ਇਸ ਤਰ੍ਹਾਂ ਇਹ ਜਿਹੜਾ ਬਾਹਰ ਵਾਲਾ ਸਾਡਾ ਲੋਬੀ ਦਾ ਬੈੱਡ ਹੈ, ਸਿੰਗਲ ਬੈੱਡ ਹੈ, ਫਿਰ ਇੱਥੇ ਇਹਦੇ ਵਿੱਚ ਮੈਂ ਇਸ ਤਰ੍ਹਾਂ ਦੇ ਬੈੱਡ ਸ਼ੀਟਸ ਵਗੈਰਾ ਪਾ ਦਿੰਦੀ ਹਾਂ ਤਾਂ ਕਿ ਕੱਢਣੇ ਕੁੱਢਣੇ ਨੂੰ ਆਸਾਨੀ ਰਹੇ, ਫਿਰ ਵੱਡੇ ਬੈੱਡ ਖੋਲ੍ਹਣ ਦੀ ਲੋੜ ਨਹੀਂ ਪੈਣੀ। ਬਸ ਇਹ ਸਿੰਗਲ ਬੈੱਡ ਖੋਲ੍ਹਿਆ ਤਾਂ ਇਹਦੇ ਵਿੱਚੋਂ ਆਪਣੇ ਕੱਪੜੇ ਸਾਰੇ ਇਸ ਤਰ੍ਹਾਂ ਸੈੱਟ ਕਰਕੇ ਫਿਰ ਕੱਢ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਗਲੇ ਦਿਨ ਦਾ ਵੀਡੀਓ ਹੈ ਇਹ। ਅੱਜ ਹੈਗਾ ਬੁੱਧਵਾਰ ਔਰ ਸਵੇਰੇ ਇੱਟ ਆਈ ਸੀਗੀ ਸਾਡੇ, ਤਕਰੀਬਨ 3500 ਇੱਟ ਆਈ ਤੇ ਰੇਤਾ ਆ ਗਿਆ ਸੀਗਾ ਪਰਸੋਂ, ਰੇਤਾ ਤਾਂ ਸਾਰਾ ਉੱਪਰ ਚੜਾਤਾ ਸੀ ਤੇ ਇੱਟ ਆਈ 3500, ਬਸ ਉਹੀ ਹੈ। ਹੁਣ ਇੱਟ ਚੜਾਤੀ ਉੱਪਰ, ਬੰਦੇ ਲੱਗੇ ਸੀਗੇ ਸਵੇਰ ਦੇ 2 ਤੇ ਉਹਨਾਂ ਨੇ ਸਾਰੀ ਇੱਟ ਉੱਪਰ ਛੱਤ ਤੇ ਚੜਾਤੀ ਤੇ ਪੂਰੀ ਛੱਤ ਪਰ ਇੱਟ ਹੀ ਇੱਟ ਹੋ ਗਈ ਵੀ। ਮੈਂ ਤੁਹਾਨੂੰ ਦੱਸਦੀ ਆ ਉੱਪਰ ਜਾ ਕੇ। ਤੇ ਬਾਹਰ ਜਿਹੜਾ ਇੱਟ ਦਾ ਕਚਰਾ ਫਚਰਾ ਸੀ ਨਾ, ਉਹ ਮੈਂ ਸਾਰਾ ਇੱਕ ਬੋਰੀ ਜਿਹੀ ਚ ਭਰ ਕੇ ਸਾਈਡ ਨੂੰ ਕਰਤਾ, ਉਹਨੂੰ ਫਿਰ ਖਾਲੀ ਪਲਾਟ ਪਲੂਟ ਵਿੱਚ ਸੁੱਟ ਕੇ ਆਵਾਂਗੇ। ਔਰ ਹਾਂ, ਚਲੋ ਮੈਂ ਤੁਹਾਨੂੰ ਪਹਿਲਾਂ ਉੱਪਰ ਛੱਤ ਦਿਖਾਵਾਂ। ਉੱਪਰ ਸਾਰੀ ਸਾਡੀ ਛੱਤ ਪਰ ਇੱਟ ਹੀ ਇੱਟ ਭਰ ਚੁੱਕੀ, ਸਿਰਫ ਸਾਈਡ ਤੇ ਰਸਤਾ ਵੀ ਥੋੜਾ ਜਿਹਾ ਹੀ ਰਿਹਾ ਹੁਣ ਜਾਣ ਨੂੰ। ਹੁਣ ਫਿਰ ਦੇਖਦੇ ਆ ਮਿਸਤਰੀ ਕਦੋਂ ਆਉਂਦਾ, ਜਦੋਂ ਮਿਸਤਰੀ ਆਏਗਾ ਫਿਰ ਉੱਪਰ ਦਾ ਕੰਮ ਸ਼ੁਰੂ ਕਰਵਾਉਣਾ ਅਸੀਂ।
ਇਦਾਂ ਹੀ ਹੁੰਦਾ, ਕਿਉਂਕਿ ਹੁਣ ਅਜੇ ਮੀਨਸ ਜਦੋਂ ਅਸੀਂ ਇਹ ਆਪਣਾ ਘਰ ਬਣਾਇਆ ਸੀ ਨਾ, ਤਾਂ ਉਸ ਟਾਈਮ ਜਦੋਂ ਮੈਂ ਇੱਥੇ ਆਈ ਸੀ ਅੱਜ ਤੋਂ 2 ਸਾਲ ਪਹਿਲਾਂ, 2.25 ਸਾਲ ਹੋ ਗਏ ਜਦੋਂ ਅਸੀਂ ਇੱਧਰ ਸ਼ਿਫਟ ਹੋਏ ਸੀਗੇ, ਤਾਂ ਇੱਧਰ ਸਿਰਫ ਆ ਰਸੋਈ ਤਿਆਰ ਕਰਵਾਈ ਸੀ ਔਰ ਕਮਰਾ, ਮੀਨਸ ਇਹਦਾ ਸਾਰਾ ਕੁਛ ਨਹੀਂ ਸੀਗਾ, ਦਰਵਾਜ਼ੇ ਦਰਵੂਜੇ ਕੁਛ ਨਹੀਂ ਸੀਗਾ, ਰੰਗ ਵੀ ਪੁਰਾਣਾ ਤਾਂ, ਕਿਉਂਕਿ ਇਹ ਜਦੋਂ ਅਸੀਂ ਘਰ ਬਣਾਇਆ ਸੀ ਨਾ, ਤਾਂ ਉਸ ਟਾਈਮ ਅਸੀਂ ਬੇਸ ਨਹੀਂ ਢਾਇਆ, ਉਹੀ ਕੰਧਾਂ ਉੱਪਰ ਚੱਕਤੀਆਂ। ਔਰ ਫਿਰ ਇੱਦਾਂ ਹੋਇਆ ਨਾ, ਪੂਰਾ ਰੰਗ ਵੀ ਲੱਥਿਆ ਪਿਆ ਸੀ, ਜਿਵੇਂ ਪੁਰਾਣਾ ਰੰਗ ਹੁੰਦਾ ਨਾ ਸਾਰਾ ਇੱਦਾਂ ਆ ਕੇ। ਫਿਰ ਮੈਂ ਇੱਥੇ ਸ਼ਿਫਟ ਹੋ ਗਈ ਸੀ ਤੇ ਆਹ ਕਮਰੇ ਵਿੱਚ ਮਲਬਾ ਪਿਆ ਸੀਗਾ, ਤੇ ਉਹ ਜਿਹੜਾ ਬਾਹਰ ਵਾਲਾ ਕਮਰਾ ਏ ਤੇ ਉਹਦੇ ਵਿੱਚ ਵੀ ਮਲਬੇ ਦਾ ਢੇਰ ਹੁੰਦਾ ਸੀ, ਤੇ ਬਾਹਰ ਪਾਰਕਿੰਗ ਏਰੀਏ ਵਿੱਚ ਵੀ ਮਲਬੇ ਦਾ ਢੇਰ ਹੁੰਦਾ ਸੀਗਾ। ਅਗਰ ਤੁਸੀਂ ਮੇਰੀਆਂ 2 ਸਾਲ ਪੁਰਾਣੀਆਂ ਵੀਡੀਓ ਦੇਖੋਗੇ ਜਾ ਕੇ, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਇਸ ਮਕਾਨ ਨੂੰ, ਕਿਉਂਕਿ ਬੰਦਾ ਮਕਾਨ ਤਾਂ ਬਣਾ ਲੈਂਦਾ ਹੈ ਪਰ ਘਰ ਬਣਾਉਣਾ ਬਹੁਤ ਜ਼ਰੂਰੀ ਹੈ। ਤਾਂ ਮਤਲਬ ਇਸ ਘਰ ਨੂੰ ਬਣਾਉਣ 'ਚ ਸਾਡਾ ਬਹੁਤ ਪਸੀਨਾ ਲੱਗਿਆ ਵਾ। ਅਸੀਂ ਰੋੜੀ ਕੁੱਟ-ਕੁੱਟ ਕੇ ਆਪਣੇ ਹੱਥਾਂ ਨਾਲ ਉਹ ਇੱਥੇ ਆਪਣੇ ਇਸ ਘਰ ਵਿੱਚ ਬਣਾਈ ਆ। ਤਾਂ ਹੁਣ ਦੇਖੋ ਇਸ ਘਰ ਦੀ ਹਾਲਤ। ਪਾਠ ਵੀ ਹੋ ਗਿਆ ਸੁਖਮਨੀ ਸਾਹਿਬ ਜੀ ਦਾ, ਮਹਾਰਾਜ ਜੀ ਦਾ ਸ਼ੁਕਰਾਨਾ ਵੀ ਕਰਤਾ ਅਸੀਂ, ਕਿਉਂਕਿ ਇਹ ਬਹੁਤ ਜ਼ਰੂਰੀ ਹੁੰਦਾ। ਬੰਦਾ ਕੋਠੀਆਂ ਮਹਿਲ ਪਾ ਲੈਂਦਾ ਤੇ ਮਾਲਕ ਦਾ ਸ਼ੁਕਰਾਨਾ ਵੀ ਸਾਨੂੰ ਕਰਨਾ ਚਾਹੀਦਾ ਹੈ, ਕਿਉਂਕਿ ਉਸ ਮਾਲਕ ਦੇ ਬਿਨਾਂ ਅਸੀਂ ਕੁਝ ਵੀ ਨਹੀਂ ਹੈ। ਉਸ ਮਾਲਕ ਨੇ ਸਾਨੂੰ ਜਿੱਥੇ ਰੱਖਣਾ, ਸਾਨੂੰ ਉੱਥੇ ਹੀ ਰਹਿਣਾ ਪੈਣਾ। ਬਸ ਇਹ ਬੰਦੇ ਨੂੰ ਆਪਣੀ ਕਦੀ ਔਕਾਤ ਨਹੀਂ ਭੁੱਲਣੀ ਚਾਹੀਦੀ। ਤਾਂ ਦੇਖੋ ਇਸ ਜਦੋਂ ਮਤਲਬ ਇਹ ਘਰ ਬਿਲਕੁਲ ਐਵੇਂ ਹੀ ਸੀਗਾ, ਮਤਲਬ ਉਰੇ ਇੰਨਾ ਜ਼ਿਆਦਾ ਸਾਡੀ ਮਿਹਨਤ ਲੱਗੀ ਵੀ ਹੈ ਨਾ ਇਸ ਘਰ ਨੂੰ ਬਣਾਉਣ ਵਿੱਚ। ਅਸੀਂ ਥੋੜ੍ਹਾ ਥੋੜ੍ਹਾ ਕਰਕੇ ਕੰਮ ਕਰਵਾਇਆ ਵਾ ਇਸ ਘਰ ਵਿੱਚ, ਸਾਰੀਆਂ ਚੀਜ਼ਾਂ ਆਪਣੀਆਂ ਰੀਝ ਨਾਲ ਅਸੀਂ ਬਣਾਈਆਂ ਹੋਈਆਂ। ਤੇ ਹੁਣ ਦੇਖੋ ਇਸ ਘਰ ਦਾ ਪੂਰਾ ਮੀਨਸ ਨਕਸ਼ਾ, ਤੇ ਅੱਜ ਉੱਪਰ ਡਬਲ ਸਟੋਰੀ ਪਾਉਣ ਦਾ ਟਾਈਮ ਆ ਗਿਆ ਹੈ। ਤੇ ਹੁਣ ਜਿਹੜਾ ਉੱਪਰ ਕੰਮ ਲੱਗੇਗਾ ਉਹ ਸਾਡਾ ਉੱਪਰ ਡਬਲ ਸਟੋਰੀ ਦਾ ਲੱਗ ਰਿਹਾ ਹੈ। ਤੇ ਹੁਣ ਮਿਸਤਰੀ ਵੀ ਆਏਗਾ, ਚਗਾਠਾਂ ਵੀ ਆ ਜਾਣੀਆਂ, ਸੀਮੈਂਟ ਵੀ ਆ ਗਿਆ ਵਾ। ਉਹ ਦੇਖੋ ਉਧਰ ਸਾਈਡ ਤੇ ਪਿਆ, ਤੁਹਾਨੂੰ ਦਿਖ ਰਿਹਾ ਹੋਣਾ। ਤਾਂ ਉਹ ਦੇਖੋ ਸੀਮੈਂਟ ਔਰ ਇੱਟਾਂ ਦਾ ਕੰਮ ਉੱਪਰ ਚੜ੍ਹ ਗਿਆ ਸਾਰਾ। ਮੈਂ ਤੁਹਾਨੂੰ ਪਹਿਲਾਂ ਉੱਪਰ ਇੱਟਾਂ ਦਿਖਾਉਂਦੀ ਹਾਂ ਜਾ ਕੇ, ਤੇ ਫਿਰ ਉਹਦੇ ਬਾਅਦ ਵਿੱਚ ਰੇਤਾ ਵੀ ਸਾਰਾ ਉੱਪਰ ਢੇਰ ਹੈ। ਹੁਣ ਇਦਾਂ ਹੀ ਹੁੰਦਾ, ਬਸ ਬੰਦੇ ਨੂੰ ਸਬਰ ਰੱਖਣਾ ਚਾਹੀਦਾ, ਸਬਰ ਰੱਖੋ ਤਾਂ ਸਭ ਕੁਝ ਹੋ ਜਾਂਦਾ। ਬੰਦਾ ਐਵੇਂ ਹਾਏ ਹਾਏ ਕਰਦਾ ਰਹਿੰਦਾ, ਬਸ ਇਦਾਂ ਹੀ ਜ਼ਿੰਦਗੀਆਂ ਲੰਘ ਜਾਂਦੀਆਂ। ਹੁਣ ਚਲੋ ਫਿਰ ਤੁਹਾਨੂੰ ਉੱਪਰ ਛੱਤ ਪਰ ਲੈ ਕੇ ਜਾਵਾਂ ਤੇ ਉੱਪਰ ਦਿਖਾਵਾਂ ਤੁਹਾਨੂੰ ਪੂਰੀ 3500 ਇੱਟ ਜਿਹੜੀ ਉੱਪਰ ਸੁੱਟੀ ਵੀ ਹੈ। ਖਲਾਰਾ ਮੀਨਸ ਇਹ ਸਾਰਾ ਹਜੇ ਮੈਂ ਚੱਕਣਾ ਏ, ਤੇ ਬਾਹਰ ਵੀ ਨਾ ਉੱਪਰ ਤੇ ਤੁਹਾਨੂੰ ਦੱਸਦੀ ਹਾਂ। ਚਲੋ ਉੱਧਰ ਅਬਨੂਰ ਚੱਲੀ ਵੀ ਹੈ, ਤੇ ਬੰਦੇ ਸਵੇਰੇ ਨਾ 9 ਕੁ ਵਜੇ, 9:30 ਵਜੇ ਆ ਗਏ ਸੀ, ਤੇ ਉਹਨਾਂ ਨੇ ਸਾਰੀ ਉੱਪਰ ਇੱਟ ਪਹੁੰਚਾਈ। ਠੇਕਾ ਹੀ ਸੀਗਾ, ਉਹਦੇ ਨਾਲ ਕੀਤਾ ਵਾ। ਤਾਂ ਦੇਖੋ ਪਹਿਲਾਂ ਆਹ ਮਰ ਗਈ, ਲੱਤ ਟੁੱਟ ਗਈ ਮੇਰੀ। ਆ ਪਹਿਲਾਂ ਰੇਤਾ, ਸਾਰਾ ਰੇਤੇ ਦਾ ਢੇਰ, ਕਿਉਂਕਿ ਪਰਸੋਂ ਚੜ੍ਹਾਤਾ ਸੀਗਾ ਇਹ। 200 ਫੁੱਟ ਰੇਤਾ ਹੋਏਗਾ। ਤੇ ਦੇਖੋ ਇੱਟ, ਇੱਧਰ ਵੀ ਇੱਟ ਤੇ ਇੱਧਰ ਵੀ ਇੱਟ, ਉੱਧਰ ਵੀ ਇੱਟ, ਉੱਧਰ ਵੀ ਇੱਟ, ਸਾਰੀ ਛੱਤ ਤੇ ਹੋ ਗਈ ਇੱਟ ਹੀ ਇੱਟ। ਪੂਰਾ ਇਸ ਤਰ੍ਹਾਂ ਉੱਪਰ ਹੋਏਗਾ। ਤੇ ਉਹ ਦੇਖੋ ਉਧਰ ਬੱਚੇ ਥੱਲੇ ਸਾਰੇ ਇਕੱਠੇ ਹੋ ਗਏ ਵੇ। ਹੁਣ ਇਹਨਾਂ ਨੇ ਸਾਰਿਆਂ ਨੇ ਖੇਡਣਾ ਏ ਇਕੱਠੇ ਹੋ ਕੇ। ਅਵਨੂਰ, ਉਹ ਲਾਈਟਰ ਵੀ ਚੱਕ ਲੈ ਬੇਟਾ, ਸੁੱਕ ਗਏ ਉਹ, ਨੀਚੇ ਲੈ ਜਾ ਉਹਨਾਂ ਨੂੰ। ਹਾਂ, ਤੇ ਆ ਦੇਖੋ ਪੂਰੀ ਇੱਟ ਇੱਟ, ਮਤਲਬ ਸਾਰੀ ਛੱਤ ਪਰ ਇੱਟ। ਤਾਂ ਫਿਰ ਪਹਿਲਾਂ ਚਗਾਠਾਂ ਆਣਗੀਆਂ, ਫਿਰ ਆਏਗਾ ਮਿਸਤਰੀ ਕੱਲ ਜਾਂ ਪਰਸੋਂ। ਇਹਨਾਂ ਨੂੰ ਉਹ ਚਾਦਰਾਂ ਵੀ ਚੱਕਣੀਆਂ ਹੈ। ਪਹਿਲਾਂ ਮੈਂ ਨਾ ਸੋਚਦੀ ਪੈਪ ਲਾ ਕੇ ਨਾ ਸਾਰੀਆਂ ਇੱਟਾਂ ਨੂੰ ਪਾਣੀ ਦੇ ਦੇਵਾਂ, ਹੈ ਨਾ, ਭੇ ਦੇਵਾਂ ਇਹਨਾਂ ਨੂੰ। ਇਹਨਾਂ ਨੂੰ ਪੁੱਛਦੀ ਆ ਪਹਿਲਾਂ ਫੋਨ ਕਰਕੇ ਨਾ ਕਿ ਪਾਣੀ ਦੇਣਾ ਇੱਟਾਂ ਨੂੰ। ਵੈਸੇ ਤਾਂ ਦੇਣਾ ਠੀਕ ਰਹਿਣਾ, ਪਰ ਮੌਸਮ ਦਾ ਪਤਾ ਨਹੀਂ ਹੈ ਕਿਉਂਕਿ ਬੱਦਲ ਵੀ ਹੋ ਰਿਹਾ ਏ, ਤੇ ਨਹੀਂ ਤਾਂ ਪਾਣੀ ਰੱਬ ਨੇ ਹੀ ਦੇ ਦੇਣਾ। ਤਾਂ ਚਲੋ ਪਹਿਲਾਂ ਮੈਂ ਉਹ ਕਰਾਂ, ਪੁੱਛਦੀ ਆ ਇਹਨਾਂ ਨੂੰ। ਉਹ ਦੇਖੋ ਇੱਧਰ ਥੱਲੇ ਨਾ ਸਾਰੇ ਬੱਚੇ ਆ ਗਏ ਸਾਰੇ ਖੇਡਣ ਵਾਸਤੇ। ਇਹਨਾਂ ਨੇ ਨਾ ਇੱਥੇ ਸਕੂਲ ਖੋਲ੍ਹ ਲਿਆ। ਉਹ ਦੇਖੋ। ਹਾਂ, ਬੋਲੋ। ਹੈਂ? ਉਹੀ ਮੁੰਨੀ, ਉਹ ਫਿਰ ਕਿਰਾਏਦਾਰ ਨਹੀਂ ਹੋਣੀ। ਤੇ ਮੈਂ ਇਹ ਨਾ ਸੁਕਾ ਲਏ ਇਸ ਤਰ੍ਹਾਂ, ਤੇ ਇਹਨਾਂ ਦੀ ਨਾ ਡਿਸ਼ ਬਣਦੀ ਬੜੀ ਸਵਾਦ। ਦੱਸਿਓ ਤਾਂ ਜ਼ਰਾ ਕਿਹਨੇ ਕਿਹਨੇ ਖਾਧੀ ਹੈ। ਛੋਟੇ ਛੋਟੇ ਇਹਦੇ ਟੁਕੜੇ ਕਰਕੇ ਨਾ ਡੱਬੇ 'ਚ ਰੱਖ ਲੈਣੇ ਸਟੋਰ ਕਰਕੇ, ਫਿਰ ਘਿਓ ਵਿੱਚ ਫਰਾਈ ਕਰਕੇ ਥੋੜੇ ਥੋੜੇ ਮੀਨਸ ਝੱਸ ਕੇ, ਤਾਂ ਇਹਦੇ ਵਿੱਚ ਅਸੀਂ ਚੀਨੀ ਦੁੱਧ ਵਗੈਰਾ ਪਾ ਕੇ ਬੜੀ ਸਵਾਦ ਡਿਸ਼ ਬਣਦੀ। ਇਸ ਤਰ੍ਹਾਂ ਅਗਰ ਪ੍ਰੋਗਰਾਮਾਂ ਦੇ ਮੰਡੇ ਬਚ ਜਾਂਦੇ ਨਾ ਜਿਹੜੇ, ਫਿਰ ਇੱਦਾਂ ਉਹਨੂੰ ਸੁਕਾ ਲਿਆ ਕਰੋ ਥੋੜੇ ਜਿਹਿਆਂ ਨੂੰ, ਇੱਕ ਦੋ ਧੁੱਪ ਲਵਾ ਲਿਆ ਕਰੋ, ਫਿਰ ਇਹ ਮਤਲਬ ਐ ਨਾ ਇੱਦਾਂ ਕੜਕੜ ਦੀ ਆਵਾਜ਼ ਆਵੇ। ਆਹ ਦੇਖੋ ਇੱਦਾਂ ਇੱਦਾਂ ਨਾ ਇੱਦਾਂ ਟੁੱਟਣੇ ਚਾਹੀਦੇ ਇਹ ਇੱਦਾਂ, ਤਾਂ ਬੜੇ ਹੀ ਸਵਾਦ ਬਣਦੇ, ਜਿਵੇਂ ਸੇਵੀਆਂ ਬਣਦੀਆਂ ਨਾ ਇਸ ਤਰ੍ਹਾਂ ਬਣਦੇ ਇਹ। ਹੁਣ ਮੈਂ ਇਹਨਾਂ ਨੂੰ ਥੱਲੇ ਲੈ ਜਾਂਦੀ ਆ, ਕੱਲ ਬਣਾਏ ਸੀਗੇ ਦੁਪਹਿਰੇ, ਤੇ ਹੁਣ ਮੈਂ ਇਹਨੂੰ ਲੈ ਕੇ ਜਾਂਦੀ ਆ ਥੱਲੇ। ਤੇ ਹੁਣ ਮੈਂ ਇਹਨੂੰ ਲੈ ਕੇ ਜਾਂਦੀ ਆ ਥੱਲੇ। ਤੇ ਇੱਥੇ ਨਾ ਇੱਕ ਰਸਤਾ ਵੀ ਨਹੀਂ, ਇੱਥੇ ਗਿਰਨ ਦਾ ਬੜਾ ਖਤਰਾ ਹੈ ਕਿਉਂਕਿ ਸਾਰੀ ਛੱਤ ਪਰ ਇੱਟ ਹੀ ਇੱਟ ਹੋ ਗਈ ਵੀ ਨਾ। ਤਾਂ ਦੇਖੋ ਥੱਲੇ ਚੱਕੇ ਵੀ, ਤੇ ਇੱਧਰ ਅਵਨੂਰ ਲਾਈਟਰ ਵੀ ਨਹੀਂ ਲੈ ਕੇ ਗਈ, ਲਾਈਟਰ ਬਲਦਾ ਘੱਟ ਹੈ ਨਾ, ਫਿਰ ਮੈਂ ਕਿਹਾ ਇਹਨੂੰ ਧੁੱਪ ਲਵਾਵਾਂ ਦੋਨੋਂ ਲਾਈਟਰਾਂ ਨੂੰ, ਫਿਰ ਇਹਦੇ ਸੈੱਲ ਜੇ ਚੱਲ ਪੈਂਦੇ। ਤਾਂ ਮੈਂ ਲੈ ਜਾਂਦੀ ਆ ਇਹਨੂੰ ਥੱਲੇ। ਥੱਲੇ ਜਾ ਕੇ ਕਰਦੀ ਆ ਕੋਈ ਕੰਮ। ਸਬਜ਼ੀ ਅੱਜ ਕਿਆ ਬਣਾਉਣਾ ਦੇਖਦੀ ਆ। ਕੱਦੂ ਲਿਆ ਸੀ ਸਵੇਰੇ, ਅੱਜ ਖੱਟਾ ਮਿੱਠਾ ਕੱਦੂ ਬਣਾਉਂਗੇ ਸਬਜ਼ੀ। ਖੱਟਾ ਮਿੱਠਾ ਕੱਦੂ ਬੜਾ ਟੇਸਟੀ ਬਣਦਾ। ਤਾਂ ਤੇ ਵੀਡੀਓ ਵਿੱਚ ਤੁਸੀਂ ਬਣੇ ਰਹੋ, ਅੱਗੇ ਦੇਖਦੇ ਆ ਤੁਹਾਡੇ ਨਾਲ ਕੀ ਸ਼ੇਅਰ ਹੁੰਦਾ ਏ। ਸ਼ਾਮ ਦੀ ਰੂਟੀਨ ਹੈ। ਵੈਸੇ ਤਾਂ ਮੈਂਨੇ ਕੱਲ ਦਾ vlog ਕੀਤਾ ਵਾ ਆਪਣਾ ਸਟਾਰਟ। ਤਾਂ ਫਿਰ ਹੁਣ ਅਸੀਂ ਆ ਗਏ ਆ ਨੀਚੇ ਤੇ ਬੱਚਿਆਂ ਨੇ ਹੁਣ ਖੇਲੀ ਜਾਣਾ ਹੁੰਦੇ। ਹੁਣ 2-3 ਘੰਟੇ ਪਾਰ ਹੈ, 5:45 ਹੋ ਗਏ, ਹੁਣ ਬੱਚਿਆਂ ਨੇ ਖੇਲਣਾ 7, 7:30 ਤੱਕ। ਤੇ ਕੱਪੜੇ ਵਗੈਰਾ ਲਗਾ ਗਏ ਨੇ ਉਹ ਤੈਅ ਸਾਰੇ ਜਿਹੜੇ ਧੋਏ ਵੇ ਤੇ। ਹੁਣ ਫਿਰ ਮੈਂ ਚੱਕ ਕੇ ਉਹਨੂੰ ਕਰ ਦਵਾਂ ਸੈੱਟ।